ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਚਲਵਾਨ। Federation of Private School Welfare Association ਦੇ ਪ੍ਰੈਜ਼ੀਡੈਂਟ Kulbhushan Sharma ਇੱਥੇ ਮੇਰੇ ਨਾਲ ਮੌਜੂਦ ਨੇ। ਸਰ, ਪਿਛਲੀ ਵਾਰ ਵੀ ਤੁਹਾਡੀ ਕਾਫੀ ਮੰਗਾਂ ਸੀ, ਤੁਸੀਂ ਪੰ- ਅ, ਆਪਾਂ ਗੱਲ ਕਰੀ ਹਰਿਆਣਾ ਸਰਕਾਰ ਨਾਲ ਗੱਲਬਾਤ ਕਰਕੇ ਆਏ ਸੀ। ਹੁਣ ਵੀ ਤੁਹਾਡੀ ਮੰਗਾਂ, ਮਤਲਬ ਇੰਨੇ ਟਾਈਮ ਹੋ ਗਿਆ, ਇਤਨਾ ਸਮਾਂ ਲੰਘ ਗਿਆ, ਹੁਣ ਵੀ ਹਜੇ ਤੱਕ ਤੁਹਾਡੀ ਮੰਗਾਂ ਚੱਲ ਰਹੀਆਂ ਨੇ। ਕੀ ਕਾਰਨ ਹੈ ਪ੍ਰਾਈਵੇਟ ਸਕੂਲਾਂ ਦੀ ਸੁਣ ਨਹੀਂ ਰਹੀ ਸਰਕਾਰ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ, ਪ੍ਰਾਈਵੇਟ ਸਕੂਲਾਂ ਦੀ ਇਸ ਕਰਕੇ ਨਹੀਂ ਸਰਕਾਰ ਸੁਣ ਰਹੀ ਕਿ ਕਿਤੇ ਨਾ ਕਿਤੇ ਅਸੀਂ ਕੰਪੀਟੀਟਰ ਵੀ ਹਾਂ, ਕਿ ਸਰਕਾਰ ਨੂੰ ਇਹ ਲੱਗਣ ਲੱਗ ਜਾਂਦਾ ਕਿ ਜਿਹੜੇ ਸਰਕਾਰ ਤੋਂ ਬਾਅਦ ਇੱਕ ਮਾਤਰਾ ਲਾਉਣ ਤੋਂ ਬਾਅਦ ਆ ਸਰਕਾਰੀ school ਜਿਹੜੇ ਮੇਰੇ ਆ ਅਤੇ ਪ੍ਰਾਈਵੇਟ school ਮੇਰੇ ਨਹੀਂ ਹੈ। ਅਸੀਂ ਕਈ ਵਾਰ ਇਹ ਵੀ ਮੰਗ ਕੀਤੀ ਕਿ ਸਾਡਾ ਪ੍ਰਾਈਵੇਟ ਸਕੂਲਾਂ ਦਾ ਮੰਤਰੀ ਅਲੱਗ ਹੀ ਬਣਾ ਤਾ ਜਾਏ। ਜੇ ਇੱਦਾਂ ਦੀ ਗੱਲ, ਮੰਤਰੀ ਤਾਂ ਸਾਰਿਆਂ ਲਈ ਬਣਦੇ ਆ, ਸਰਕਾਰ ਵੀ ਸਾਰੀ ਪਬਲਿਕ ਵੈਲਫੇਅਰ ਲਈ ਸਾਰਿਆਂ ਲਈ ਬਣਦੀ, ਲੇਕਿਨ ਉਹ ਸੋਚ ਬਾਅਦ ਦੇ ਵਿੱਚ, ਕਿਉਂਕਿ ਉੱਥੇ budget ਵੀ ਹੈ, ਉੱਥੇ ਖਰਚ ਵੀ ਕਰਨਾ ਹੁੰਦਾ, ਬਹੁਤ ਸਾਰੀਆਂ ਗੱਲਾਂ ਹੈ, ਅਤੇ ਉੱਧਰ ਧਿਆਨ ਜ਼ਿਆਦਾ ਹੋ ਜਾਂਦਾ ਅਤੇ ਐਂ ਲੱਗਦਾ ਸ਼ਾਇਦ ਪ੍ਰਾਈਵੇਟ school ਗੌਰਮੈਂਟ school ਦੇ ਬੱਚਿਆਂ ਨੂੰ ਖੋਹ ਰਹੇ ਨੇ। ਇਸ ਤਰ੍ਹਾਂ ਦਾ ਮਾਈਂਡਸੈਟ ਜਦੋਂ ਹੋਏਗਾ ਤਾਂ ਉਦੋਂ ਪ੍ਰਾਈਵੇਟ ਸਕੂਲਾਂ ਨਾਲ ਜਿਹੜਾ ਥੋੜ੍ਹਾ ਸਾ ਭੇਦਭਾਵ ਹੁੰਦਾ। ਨਿਊ education ਪਾਲਿਸੀ ਦੇ ਵਿੱਚ ਵੀ ਇਹ ਗੱਲ ਕੀਤੀ ਗਈ ਹੈ। ਚੈਪਟਰ ਅੱਠ ਤੁਸੀਂ ਦੇਖੋ, ਉਹਦੇ ਵਿੱਚ ਜਿਹੜਾ ਕਿਹਾ ਗਿਆ ਕਿ ਕਨਫਲਿਕਟ ਆਫ ਇੰਟਰਸਟ ਹੋ ਰਿਹਾ, ਕਿਉਂਕਿ ਸਰਕਾਰ school ਚਲਾ ਰਹੀ ਹੈ, ਸਰਕਾਰ ਹੀ ਨਿਯਮ ਬਣਾ ਰਹੀ ਹੈ, ਸਰਕਾਰ ਹੀ ਰੈਗੂਲੇਟ ਕਰ ਰਹੀ ਹੈ, ਔਰ ਦੂਸਰੇ ਪਾਸੇ ਇਕੱਲਾ ਕੌਣ ਹੈ? ਪ੍ਰਾਈਵੇਟ school ਇਹੀ ਨਿਯਮ ਬਣਾ ਰਹੇ ਹੈ, ਇਹਨਾਂ ਦੇ ਆਪਣੇ ਸਰਕਾਰੀ school ਹੈ, ਔਰ ਸਜ਼ਾ ਦੇਣ ਦਾ ਜਾਂ ਮਾਨਤਾ ਦੇਣ ਦਾ ਸਾਰਾ ਪ੍ਰਾਵਧਾਨ ਇਹਨਾਂ ਕੋਲ ਹੈ। ਅਤੇ ਸਾਡੇ ਨਾਲ ਜਿਹੜਾ ਭੇਦਭਾਵ ਹੋਣਾ ਬਹੁਤ ਜ਼ਰੂਰੀ, ਮਤਲਬ ਕਿ ਪੱਕਾ ਹੋ ਜਾਂਦਾ। ਇਹ ਚੈਪਟਰ ਅੱਠ ਦੇ ਵਿੱਚ education ਪਾਲਿਸੀ 'ਚ ਕਿਹਾ ਗਿਆ। ਉਹਨਾਂ ਨੇ ਕਿਹਾ ਅਗਰ ਇਹ ਭੇਦਭਾਵ ਖਤਮ ਕਰਨਾ ਹੈ ਤਾਂ ਇੱਕ ਟ੍ਰਿਪਲ ਐਸ ਏ ਨਾਂ ਦੀ ਸੰਸਥਾ ਬਣਾਈ ਜਾਏ, ਸਟੇਟ school ਸਟੈਂਡਰਡ ਅਥਾਰਟੀ, ਉਹ ਦੋਨਾਂ ਲਈ ਇੱਕ ਵਰਗਾ ਵਿਵਹਾਰ ਕਰੇਗੀ। ਲੇਕਿਨ ਸਰਕਾਰਾਂ ਉਹਨੂੰ ਬਣਾ ਨਹੀਂ ਰਹੀਆਂ। ਮੇਰੀ ਬਹੁਤ ਸਾਰੇ ਅਧਿਕਾਰੀਆਂ ਨਾਲ ਗੱਲ ਹੋਈ, ਉਹਨਾਂ ਨੂੰ ਇਹ ਲੱਗਦਾ ਕਿ ਅਗਰ ਸਟੇਟ school ਸਟੈਂਡਰਡ ਅਥਾਰਟੀ ਬਣ ਗਈ ਤਾਂ ਸਾਡੇ ਹੱਥੋਂ ਅਧਿਕਾਰ ਚਲੇ ਜਾਣਗੇ, ਸਾਡੇ 'ਤੇ ਇੱਕ ਹੋਰ ਕੋਈ ਕੰਟਰੋਲ ਕਰਨ ਵਾਲਾ ਆ ਜਾਏਗਾ, ਉਹ ਸਾਡੇ ਤੋਂ ਵੀ ਜਵਾਬ ਮੰਗੇਗਾ ਅਤੇ ਪ੍ਰਾਈਵੇਟ school 'ਤੇ ਅਸੀਂ ਤਾਂ ਜਵਾਬ ਹੁਣ ਵੀ ਦੇ ਰਹੇ, ਲੇਕਿਨ ਉਹਨਾਂ ਦੀ ਜਵਾਬਦੇਹੀ ਕਿਤੇ ਨਹੀਂ ਹੈ। ਤਾਂ ਇਸ ਕਰਕੇ ਸਾਡੇ ਨਾਲ ਇਹ ਜਿਹੜਾ ਇਹ ਭੇਦਭਾਵ ਅਤੇ ਸਰਕਾਰ ਤੋਂ ਸਾਡੀ ਜਿਹੜੀ ਮੰਗ ਹੈ ਹਮੇਸ਼ਾ ਲੰਬਿਤ ਰਹੀ ਹੈ।
ਤੁਸੀਂ ਕਿਹਾ ਕਿ ਦਸ ਸਾਲ ਤੋਂ ਸਾਡੀ ਸੁਣੀ ਨਹੀਂ ਜਾ ਰਹੀ ਹੈਗੀ ਹੈ। ਅਗਰ ਸਰਕਾਰ ਹੁਣ ਵੀ ਚੇਂਜ ਹੋਈ ਹੈ, ਕੀ ਨਾਇਬ ਸੈਣੀ ਦੀ ਸਰਕਾਰ ਵੀ ਤੁਹਾਡੀ ਨਹੀਂ ਸੁਣ ਰਹੀ ਹੈਗੀ ਹੈ, ਤੁਹਾਨੂੰ ਇੱਦਾਂ ਲੱਗ ਰਿਹਾ?
ਦੇਖੋ, ਸਰਕਾਰ ਤੋਂ ਭਾਜਪਾ ਸਰਕਾਰ ਹੈ, ਆਪਾਂ ਕਹਿ ਦਿੰਦੇ ਕਿ ਖੱਟਰ ਸਰਕਾਰ ਹੈ ਜਾਂ ਨਾਇਬ ਸੈਣੀ ਸਰਕਾਰ ਹੈ, ਮੇਰੇ ਹਿਸਾਬ ਨਾਲ ਭਾਜਪਾ ਸਰਕਾਰ ਹੈ। ਉਹਨਾਂ ਦੀ ਨੀਤੀਆਂ ਲਗਭਗ ਇੱਕ ਵਰਗੀਆਂ ਹੁੰਦੀਆਂ, ਲੇਕਿਨ ਨੇਤਾ ਬਦਲਣ ਨਾਲ ਥੋੜ੍ਹਾ ਜਿਹਾ ਉਹਦੇ 'ਚ ਫਰਕ ਪੈਂਦਾ। ਤੋ ਨਾਇਬ ਸੈਣੀ ਜੀ ਨੇ ਦਰਵਾਜ਼ੇ ਖੋਲ੍ਹੇ ਹੈ, ਕਿਉਂਕਿ ਵਕਤ ਸਾਰਿਆਂ ਕੋਲ ਕਮ ਹੈ, ਇਲੈਕਸ਼ਨ ਮੋਡ ਦੇ ਵਿੱਚ ਸਰਕਾਰ ਹੈ ਅਤੇ ਦਰਵਾਜ਼ੇ ਇਸ ਵੇਲੇ ਖੁੱਲ੍ਹੇ। ਇਹ ਦਰਵਾਜ਼ੇ ਪਹਿਲਾਂ ਹੀ ਖੁੱਲ੍ਹ ਜਾਂਦੇ, ਸ਼ਾਇਦ ਕਿਤੇ ਨਾ ਕਿਤੇ ਦਰਵਾਜ਼ਾ ਖੁੱਲ੍ਹਿਆ ਹੁੰਦਾ, ਅਸੀਂ ਵੀ ਅੰਦਰ ਵੜ ਕੇ ਕੋਈ ਗੱਲਬਾਤ ਜ਼ਿਆਦਾ ਕਰਕੇ ਕਿਸੇ ਹੱਲ ਵੱਲ ਪਹੁੰਚਦੇ। ਇਸੇ ਕਰਕੇ ਸਾਡੇ ਇਹ ਵੀਹ ਸਮੱਸਿਆ ਬਣ ਗਈਆਂ। ਇਹ ਵੀ ਨਹੀਂ ਹੈ ਕਿ ਗੱਲਾਂ ਹੋਈਆਂ ਨਹੀਂ, ਗੱਲਾਂ ਵੀ ਹੋਈਆਂ, ਲੇਕਿਨ ਜਿਸ ਤਰੀਕੇ ਨਾਲ ਹੋਣੀਆਂ ਸੀ ਔਰ ਹੋਣ ਤੋਂ ਬਾਅਦ ਹੱਲ ਦੇ ਤਰਫ ਜਾਣਾ ਸੀਗਾ, ਉੱਥੇ ਅਸੀਂ ਨਹੀਂ ਜਾ ਪਾਏ। ਸਾਡੀ ਬਹੁਤ ਸਾਰੀਆਂ ਫਾਈਲਾਂ ਜਿਹੜੀਆਂ ਹੈ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਪੈਂਡਿੰਗ ਪਈਆਂ, ਪਲੈਜ ਮਨੀ ਦੀ ਫਾਈਲ ਸਾਡੀ ਪੈਂਡਿੰਗ ਪਈ ਹੈ, ਹੋਰ ਵੀ ਬਹੁਤ ਸਾਰੀਆਂ ਫਾਈਲਾਂ ਜਿਹੜੀਆਂ ਸੁਸਾਇਟੀ ਦੇ ਫਾਈਨ ਹੈ ਉਹ ਪੈਂਡਿੰਗ ਪਈਆਂ। ਅਸੀਂ ਲਗਾਤਾਰ ਕਹਿ ਰਹੇ ਸਾਡੀ ਟਰਾਂਸਪੋਰਟ ਜਿਹੜਾ ਇਹਦੀ ਲਾਈਫ ਵੀਹ ਸਾਲ ਕਰਤੀ ਜਾਏ, ਇਹਦੀ ਨੀਤੀ ਅਲੱਗ ਬਣਾਈ ਜਾਏ, ਇਹ ਕੈਰੇਜ 'ਤੇ ਵੀ ਟਰਾਂਸਪੋਰਟ ਦੀ ਜਿਹੜੀ ਹੈ ਆਊਟਸੋਰਸ ਕਰਨ ਦੇ ਵੀ ਟਰਾਂਸਪੋਰਟ ਦੀ ਪਾਲਿਸੀ ਬਣਾਈ ਜਾਏ। ਸਰਕਾਰ ਇੱਦਾਂ ਦੇ ਕੰਮਾਂ 'ਤੇ ਧਿਆਨ ਨਹੀਂ ਕਰ ਰਹੀ ਹੈ।
ਅਸੀਂ ਕਹਿ ਰਹੇ ਜਿਹੜਾ ਸਪੋਰਟਸ ਹੈ, ਬੱਚਿਆਂ ਨੂੰ haryana ਸਭ ਤੋਂ ਅੱਗੇ ਗਿਣਿਆ ਜਾ ਰਿਹਾ ਇਸ ਵੇਲੇ ਸਪੋਰਟਸ 'ਚ। ਫਿਰ ਵੀਹ ਤੀਹ ਪੰਜਾਹ ਰੁਪਈਏ ਬੱਚਿਆਂ ਤੋਂ ਸਪੋਰਟਸ ਫੰਡ ਲੈ ਕੇ ਕਿਆ ਕਰਨਾ? ਔਰ ਸਪੋਰਟਸ ਵਿੱਚ ਜਿਹੜੇ ਸਪੋਰਟਸ ਖੇਡ ਰਹੇ ਉਹਨਾਂ ਤੋਂ ਨਹੀਂ, ਪੂਰੇ school ਤੋਂ ਲਿੱਤੇ ਜਾਂਦੇ ਆ। ਮੰਨ ਲਓ ਇੱਕ school ਦੇ ਵਿੱਚ ਦੋ ਸੌ ਬੱਚਾ ਹੈ, ਦਸ ਬੱਚੇ ਨੇ ਸਪੋਰਟਸ 'ਚ ਹਿੱਸਾ ਲੈਣਾ, ਇੱਕ ਸੌ ਨੱਬੇ ਨੂੰ ਵੀ ਸਪੋਰਟਸ ਫੰਡ ਲੈਣਾ ਪਏਗਾ। ਔਰ ਜਿਹੜਾ ਇੱਕ ਸੌ ਨੱਬੇ ਆ, ਹੋ ਸਕਦਾ ਕਿਸੇ ਨੇ ਮਿਊਜ਼ਿਕ 'ਤੇ ਜਾਣਾ ਹੋਵੇ, ਹੋ ਸਕਦਾ ਕਿਸੇ ਨੇ ਆਰਟ ਐਂਡ ਕਰਾਫਟ 'ਚ ਜਾਣਾ ਹੋਵੇ, ਉਹਨੇ ਸਪੋਰਟਸ 'ਚ ਨਹੀਂ ਜਾਣਾ। ਹਰੇਕ ਕੋਈ ਤਾਂ ਸਪੋਰਟਸ 'ਚ ਨਹੀਂ ਜਾਂਦਾ। ਅਤੇ ਅਸੀਂ ਕਿਹਾ ਤੁਸੀਂ ਇਹਦੇ ਕੋਲ ਸਪੋਰਟਸ ਫੰਡ ਲੈ ਕੇ ਕਰੋਗੇ ਕਿ ਜੇ ਅੱਠਵੀਂ ਤੱਕ ਸਪੋਰਟਸ ਫੰਡ ਨਹੀਂ ਹੈ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦਾ ਵੀ ਮਾਫ ਕਰ ਲਓ, ਇਹਨਾਂ ਨੂੰ ਹੋਰ ਪ੍ਰਮੋਟ ਕਰੋ ਜਿਹੜੇ ਵੀ ਖੇਡੋ। ਅਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਸਾਡੇ ਸਵਾਲ ਹੈ ਜਿਹੜੇ ਸਰਕਾਰ ਜਿਹੜੇ ਹੈ ਨਹੀਂ ਸੋਲਵ ਕਰ ਰਹੀ। ਔਰ ਉਹਦੇ 'ਚ ਮੁੱਖ ਹੈ ਇੱਕ ਸੌ ਚੌਂਤੀ ਦਾ ਮਾਮਲਾ, ਸਾਡਾ ਖਰਬ ਰੁਪਏ ਦੇ ਉੱਪਰ ਜਿਹੜਾ balance ਚਲਾ ਗਿਆ। ਨੌਵੀਂ ਤੋਂ ਬਾਰ੍ਹਵੀਂ ਬੱਚੇ ਪੜ੍ਹ ਰਹੇ ਆ, ਉਹਨਾਂ ਦੀ ਕੋਈ ਨੀਤੀ ਹੀ ਨਹੀਂ ਹੈ, ਉਹਨਾਂ ਦੇ ਪੈਸੇ ਦੇਣੇ ਆ ਨਹੀਂ ਦੇਣੇ।
ਗੱਲ ਕੁਲਭੂਸ਼ਣ ਜਿੱਥੇ ਆ ਜਾਂਦੀ, ਕਹਿੰਦੇ ਪ੍ਰਾਈਵੇਟ school ਤਾਂ ਵੈਸੇ ਹੀ ਫੀਸ ਬਹੁਤ ਜ਼ਿਆਦਾ ਹੁੰਦੀਆਂ ਨੇ, ਬਹੁਤ ਸਾਰੀ ਚੀਜ਼ਾਂ ਤੋਂ ਪੈਸੇ ਇੱਦਾਂ ਹੀ ਆ ਜਾਂਦੇ। ਹੁਣ ਤੁਸੀਂ ਕਹਿੰਦੇ ਖਰਬਾਂ 'ਚ ਚੱਲ ਗਿਆ ਸਾਡਾ, ਹਜੇ ਪੈਸੇ ਆਏ ਨਹੀਂ ਵਾਪਸ।
ਇਸ ਤਰ੍ਹਾਂ ਮੈਂ ਇੱਕ ਓਪਨ ਡਿਬੇਟ ਦਾ ਚੈਲੰਜ ਦਿੰਦਾ ਸਰਕਾਰ ਨੂੰ। ਅਗਰ ਸਰਕਾਰ ਕਹਿੰਦੀ ਪ੍ਰਾਈਵੇਟ school ਲੁੱਟਦੇ ਔਰ ਫੀਸਾਂ ਬਹੁਤ ਹੈ, ਮੈਂ ਡਾਟਾ ਲੈ ਕੇ ਬੈਠਦਾ ਔਰ ਸਰਕਾਰ ਵੱਲੋਂ ਕੋਈ ਬੈਠਣ ਨੂੰ ਤਿਆਰ ਹੋ ਜਾਏ, ਔਰ ਤੁਸੀਂ ਸਾਰੇ ਮੀਡੀਆ ਦੇ ਲੋਕ ਹੋ, ਔਰ ਬੈਠ ਕੇ ਡਿਬੇਟ ਹੋ ਜਾਏ। ਇਹ ਤਾਂ ਕੱਲਮ ਕੱਲੀ ਜੋ ਮਰਜ਼ੀ ਪ੍ਰਚਾਰ ਕੀਤੀ ਜਾ ਜਾਂਦੇ ਪਏ ਨੇ, ਜੋ ਮਰਜ਼ੀ ਲੋਕਾਂ ਨੂੰ ਜੋ ਹੈ ਕਹੀ ਜਾ ਰਹੇ ਨੇ। ਸੱਤਰ ਪ੍ਰਤੀਸ਼ਤ ਸਕੂਲਾਂ ਦੀ ਫੀਸ ਸੌ ਇੱਕ ਹਜ਼ਾਰ ਰੁਪਏ ਮਹੀਨੇ ਤੋਂ ਘੱਟ ਹੈ, ਅੱਸੀ ਪਰਸੈਂਟ ਦੀ ਪੰਦਰਾਂ ਸੌ ਰੁਪਏ ਤੋਂ ਘੱਟ ਹੈ, ਛਿਆਨਵੇਂ ਪ੍ਰਤੀਸ਼ਤ ਨਹੀਂ, ਇਹ ਸਾਰਾ ਮਿਲਾ ਕੇ ਮੈਂ ਕਹਿ ਰਿਹਾ ਹਾਂ, ਛਿਆਨਵੇਂ ਪਰਸੈਂਟ ਸਕੂਲਾਂ ਦੀ ਫੀਸ ਜਿਹੜੀ ਹੈ ਚਾਲੀ ਤੋਂ ਪੰਜਾਹ ਹਜ਼ਾਰ ਦੇ ਵਿੱਚ ਹੈ, ਛਿਆਨਵੇਂ ਪਰਸੈਂਟ ਦੀ।
ਐਡਮਿਸ਼ਨ ਫੀਸ ਕਿੰਨੀ ਕੁ ਹੈਗੀ?
ਹੁਣ ਚਾਰ ਪਰਸੈਂਟ ਨੂੰ ਲੈ ਕੇ ਜੇ ਰੌਲਾ ਪਾ ਰਹੇ ਹੈ ਤਾਂ ਭਾਈ ਸਾਹਿਬ ਉਹ ਚਾਰ ਪਰਸੈਂਟ ਦੀ ਉਹਨਾਂ ਨਾਲ ਗੱਲ ਕਰੋ ਨਾ, ਉਹ ਤਾਂ ਕਦੀ ਰੌਲਾ ਪਾਉਂਦੇ ਹੀ ਨਹੀਂ। ਉਹਨਾਂ ਦੇ ਪੇਰੈਂਟਸ ਨੂੰ ਕੋਈ ਦਿੱਕਤ ਨਹੀਂ ਹੈ, ਉਹਨਾਂ ਦੀ ਫੀਸ ਇੱਕ ਲੱਖ ਰੁਪਈਆ। ਉਹ ਕਹਿੰਦੇ ਸਾਨੂੰ school ਹੀ ਇਹੋ ਜਿਹੇ ਚਾਹੀਦੇ ਆ। ਜਿਵੇਂ ਫਾਈਵ ਸਟਾਰਾਂ 'ਚ ਲੋਕ ਜਾ ਰਹੇ, ਵੱਧ ਰਹੇ ਨਾ ਫਾਈਵ ਸਟਾਰ, ਇੱਦਾਂ ਫਾਈਵ ਸਟਾਰ school ਵੀ ਵੱਧ ਰਹੇ, ਉਹਨਾਂ ਤੋਂ ਕੋਈ ਦਿੱਕਤ ਹੀ ਨਹੀਂ ਹੈ। ਉਹਨਾਂ ਦੇ ਕਾਰਨ ਸਾਨੂੰ ਐਵੇਂ ਕਹੀ ਜਾ ਰਹੇ ਸਾਡੀਆਂ ਤਾਂ ਫੀਸਾਂ ਜ਼ਿਆਦਾ ਨਹੀਂ। ਓਪਨ ਡਿਬੇਟ ਦਾ ਮੈਂ ਚੈਲੰਜ ਕਰਦਾ, ਆ ਜਾਣ ਜਿੰਨੇ ਵੀ ਆਉਣਾ।
ਪਰ ਸਭ ਤੋਂ ਵੱਡੀ ਗੱਲ ਹੈ ਇਹ ਤੁਸੀਂ ਕਹਿ ਰਹੇ ਦਸ ਸਾਲਾਂ ਸਾਲਾਂ ਤੋਂ ਸੁਣੀ ਨਹੀਂ ਗਈ ਹੈਗੀ, ਲੇਕਿਨ ਹੱਲ ਕੀ ਹੈਗਾ? ਹੱਲ ਤਾਂ ਕੱਢਣਾ ਪਊਗਾ, ਕਿਉਂਕਿ ਦੋਨੋਂ ਸਾਈਡ ਦੇ ਅਗਰ ਰਾਊਂਡ ਟੇਬਲ ਗੱਲ ਨਹੀਂ ਹੋਏਗੀ ਤਾਂ ਗੱਲ ਨਹੀਂ ਬਣੇਗੀ, ਕਿਉਂਕਿ ਤੁਸੀਂ ਇੱਦਾਂ ਕਹੋਗੇ ਆਓ ਮੈਂ ਓਪਨ ਡਿਬੇਟ ਕਰਦਾ, ਓਪਨ ਡਿਬੇਟ 'ਚ ਗੱਲਬਾਤ ਕਰ ਲੈਂਦੇ, ਤਾਂ ਇੱਕ ਦੂਜੇ ਨੂੰ ਤਾੜਨ ਵਾਲੀ ਗੱਲ ਹੋ ਗਈ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਫਿਕਰਮੰਦ ਗੱਲ ਜੋ ਇਹ ਹੈਗੀ ਹੈ ਕਿ ਤੁਸੀਂ ਇਸ ਦਾ ਹੱਲ ਕਿਵੇਂ ਕੱਢੋਗੇ, ਕਿਉਂਕਿ ਹੱਲ ਤਾਂ ਕੱਢਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਨਹੀਂ, ਹੱਲ ਉਹਨਾਂ ਦੇ ਹੱਥ 'ਚ ਹੈ ਨਾ, ਸਾਡੇ ਹੱਥ 'ਚ ਹੈ ਨਹੀਂ। ਅਸੀਂ ਤਾਂ ਕਹਿ ਰਹੇ ਬੈਠੋ, ਜਿਹੜਾ ਤਰਕ ਸੰਗਤ ਹੈ। ਅਗਰ ਤੁਹਾਨੂੰ ਲੱਗਦਾ ਅਸੀਂ ਗਲਤ ਗੱਲ ਕਰ ਰਹੇ, ਥਰਡ ਪਾਰਟੀ ਵੀ ਬਿਠਾ ਲਓ ਨਾਲ।
ਸਿੱਖਿਆ ਅਧਿਕਾਰੀ ਨੂੰ ਵੀ ਉਠਾ ਸਕਦੇ ਆ,
ਸਿੱਖਿਆ ਅਧਿਕਾਰੀ ਦੇ ਹੱਥ 'ਚ ਕੁਛ ਨਹੀਂ ਹੈ, ਇਹ ਉੱਪਰ ਦੇ ਲੈਵਲ ਦੀ ਗੱਲ ਹੈ। ਜੇ ਸਰਕਾਰ ਨੂੰ ਲੱਗਦਾ ਅਸੀਂ ਸਿੱਖਿਆ ਮੰਤਰੀ ਜੀ ਬੈਠਣ, ਡਾਇਰੈਕਟਰਸ ਬੈਠਣ, ਏ ਸੀ ਐਸ ਬੈਠਣ, ਚੀਫ ਸੈਕਟਰੀ ਬੈਠਣ, ਮੈਂ ਤਾਂ ਕਹਿ ਰਿਹਾ ਮੀਡੀਆ ਦੇ ਵੀ ਪੰਜ ਬੰਦੇ ਵਿਚਕਾਰ ਹੀ ਬੈਠਣ, ਉਹਦੇ 'ਚ ਇਹ ਪਤਾ ਲੱਗ ਜਾਏਗਾ ਅਸੀਂ ਗਲਤ ਕਹਿ ਰਹੇ ਜਾਂ ਦੂਸਰਾ ਗਲਤ ਕਹਿ ਰਿਹਾ।
ਸਿੱਖਿਆ ਮੰਤਰੀ ਨੂੰ ਉਠਾਉਣਾ ਪਊਗਾ।
ਗੱਲ ਸਿੱਧਮ ਸਿੱਧੀ ਹੋਣੀ ਚਾਹੀਦੀ ਹੈ, ਕੋਈ ਦਿੱਕਤ ਨਹੀਂ ਸਾਨੂੰ। ਜਿੱਥੇ ਅਸੀਂ ਅਨੁਚਿਤ ਗੱਲ ਕਰ ਰਹੇ ਹੋਵਾਂਗੇ, ਅਸੀਂ ਤੁਰੰਤ ਮੰਨ ਜਾਵਾਂਗੇ ਕਿ ਸਾਡੀ ਮੰਗ ਅਨੁਚਿਤ ਹੈ, ਛੱਡ ਦਿੱਤੀ ਛੱਡ ਦਿੱਤੀ ਜਾਏ।
ਇਹ ਤੁਸੀਂ ਦੋ ਤਿੰਨ ਚੀਜ਼ਾਂ ਗਿਣਾਈਆਂ ਹੈਗੀ, ਲੇਕਿਨ ਸਭ ਤੋਂ ਵੱਡੀ ਗੱਲ ਹੈ, ਤੁਸੀਂ ਇੱਕ ਅ, ਆਦਰਸ਼ Senior Secondary School versus Government of Haryana the case ਚੱਲ ਰਿਹਾ, ਉਸ ਦੀ ਅ, ਜ਼ਿਕਰ ਕੀਤਾ ਹੈਗਾ। ਉਸ ਕੇਸ ਦੇ ਵਿਚਕਾਰ ਕੀ ਹੈ?
ਉਸ ਕੇਸ ਦੇ ਵਿੱਚ ਇਹ ਸੀਗਾ, ਇਹ ਸਾਨੂੰ ਜਿਹੜੀ ਰਾਸ਼ੀ ਭੁਗਤਾਨ ਦੀ ਗੱਲ ਕਰ ਰਹੇ ਸੀ, ਉਹ ਬਹੁਤ ਹੀ ਛੋਟੀ ਸੀ। ਅਸੀਂ ਕਿਹਾ ਕਿ ਨਿਯਮ ਇਹ ਕਹਿੰਦਾ, ਜਿਹੜਾ ਪਾਰਲੀਮੈਂਟ 'ਚ ਪਾਸ ਹੋਇਆ, ਕਿ ਤੁਸੀਂ ਫ੍ਰੀ ਬੱਚੇ ਪੜਵਾ ਸਕਦੇ ਹੋ, ਉਹਦੀ ਭਰਪਾਈ ਸਰਕਾਰ ਕਰੇਗੀ। ਸਰਕਾਰ ਦਾ ਫਾਰਮੂਲਾ ਇੱਕ ਤੈਅ ਕੀਤਾ ਗਿਆ ਕਿ ਜੋ ਪ੍ਰਤੀ ਬੱਚਾ ਸਰਕਾਰੀ school ਤੇ ਖਰਚ ਆ ਰਿਹਾ, ਮੰਨ ਲਓ ਉਹ ਚਾਲੀ ਹਜ਼ਾਰ ਰੁਪਇਆ ਆ ਰਿਹਾ, ਤੀਹ ਹਜ਼ਾਰ ਆ ਰਿਹਾ, ਵੀਹ ਹਜ਼ਾਰ ਆ ਰਿਹਾ, ਵਟਐਵਰ amount ਮੇ ਬੀ, ਔਰ ਪ੍ਰਾਈਵੇਟ school ਦੀ ਜਿਹੜੀ ਫੀਸ ਹੈ, ਉਹਦੇ ਵਿੱਚੋਂ ਦੋਨਾਂ ਚੋਂ ਜਿਹੜਾ ਘੱਟ ਹੋਏਗਾ, ਉਹਦਾ ਭੁਗਤਾਨ ਸਰਕਾਰ ਕਰੇਗੀ। ਇਹ ਨਿਯਮ ਹੈ। ਸਰਕਾਰ ਉਸ ਨਿਯਮ ਨਾਲ ਪੈਸਾ ਦੇ ਦੇ। ਇਹ ਪੈਸਾ ਜਿਹੜਾ ਮੈਂ ਗਰੰਟੀ ਨਾਲ ਕਹਿ ਰਿਹਾ, ਜਿੰਨਾ ਪੈਸਾ ਮੈਂ ਮੰਗ ਰਿਹਾ, ਇਸ ਤੋਂ ਵੀ ਵੱਧ ਪੈਸਾ ਹੋਏਗਾ। ਔਰ ਫਿਰ ਜਿਹੜਾ ਪੈਸਾ ਇਹਨਾਂ ਨੇ ਸਾਡਾ ਨਹੀਂ ਦਿੱਤਾ, ਵਿਆਜ ਤਾਂ ਉਹਦੇ ਤੇ ਵੀ ਬਣਦਾ। ਵਿਆਜ ਲਾ ਦੇਣ ਤਾਂ ਜਿੰਨਾ ਮੈਂ ਕਹਿ ਰਿਹਾ ਉਸ ਤੋਂ ਡਬਲ ਹੋ ਜਾਏਗਾ। ਤੇ ਗਲਤ ਅਸੀਂ ਕੁਛ ਨਹੀਂ ਕਹਿ ਰਹੇ। ਮੈਂ ਤੇ ਕਹਿ ਰਿਹਾ ਥਰਡ ਪਾਰਟੀ ਨੂੰ ਵੀ ਨਾਲ ਬਿਠਾਓ। ਅਗਰ ਅਸੀਂ ਗਲਤ ਕੰਮ ਕਹਿੰਦੇ ਆ, ਫਿਰ ਥਰਡ ਪਾਰਟੀ ਜਿਹੜਾ ਮੀਡੀਆ ਛਾਪੇਗਾ ਵੀ school ਵਾਲੇ ਜਿਹੜਾ ਗਲਤ ਰੌਲਾ ਪਾ ਰਹੇ ਆ, ਤੇ ਜਿੱਥੇ ਅਸੀਂ ਥੋੜ੍ਹੇ ਬਦਨਾਮ ਆ, ਸਾਨੂੰ ਹੋਰ ਵੀ ਬਦਨਾਮੀ ਮਿਲ ਜਾਏਗੀ ਜੇ ਅਸੀਂ ਗਲਤ ਕੰਮ ਕਰਾਂਗੇ ਤਾਂ।
ਚਲੋ, ਅ, ਕੁਲਭੂਸ਼ਣ ਜੀ ਜ਼ਿਆਦਾ ਗੁੱਸੇ 'ਚ ਨਜ਼ਰ ਆ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਦਸ ਸਾਲਾਂ ਤੋਂ ਇਹਨਾਂ ਦਾ ਇਲਜ਼ਾਮ ਹੈ ਕਿ ਦਸ ਸਾਲ ਤੋਂ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਇਹ ਕਹਿੰਦੇ ਸਿੱਖਿਆ ਮੰਤਰੀ, ਪ੍ਰਿੰਸੀਪਲ ਸੈਕਟਰੀ ਸਾਰਿਆਂ ਨੂੰ ਉਠਾ ਕੇ ਗੱਲਬਾਤ ਕਰੋ, ਤੇ ਗੱਲਬਾਤ ਤਾਂ ਹੀ ਹੋ ਸਕਦੀ ਹੈ ਦੋਨੋਂ ਸਾਈਡ ਦੇ ਰਾਹ ਖੁੱਲੇ ਹੋਣਗੇ। ਕੈਮਰਾਮੈਨ ਜੱਗੀ ਦੇ ਨਾਲ ਨੀਰੂ ਚਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।